ਜੀ ਕਿਸਾਨ ਵੀਰੋ, ਤੁਹਾਡਾ ਸਵਾਗਤ ਆ ਆਪਣੇ YouTube channel ਤੇ। ਅੱਜ ਤਰੀਕ ਹੋ ਚੁੱਕੀ ਆ ਬਾਰਾਂ ਫਰਵਰੀ ਦੋ ਹਜ਼ਾਰ ਛੱਬੀ ਤੇ ਆਪਾਂ ਖੜੇ ਆ kotkapura ਤੂੜੀ ਦੀ ਬੋਲੀ ਤੇ। ਤੂੜੀ ਦੇ ਨਗ ਤੁਸੀਂ ਚੈੱਕ ਕਰ ਸਕਦੇ ਹੋ, ਨਗ ਹੋਣਗੇ ਲਗਭਗ ਬਾਰਾਂ ਤੋਂ ਤੇਰਾਂ, ਬਾਰਾਂ ਤੋਂ ਤੇਰਾਂ ਨਗ ਆ। ਤੁਹਾਨੂੰ ਇਹਨਾਂ ਦਾ ਰੇਟ ਚੈੱਕ ਕਰਾਉਣੇ ਆ। ਵੀਡੀਓ ਨਾਲ ਜੁੜੇ ਰਹੋ, ਵੀਡੀਓ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਬਾਕੀ ਜੇ ਤੂੜੀ ਦੇ ਰੇਟਾਂ ਦੀ ਗੱਲ ਕਰੀਏ, ਕੱਲ੍ਹ ਦਾ ਜਿਹੜਾ ਤੂੜੀ ਦਾ ਸਿਰਾ ਸੀਗਾ ਉਹ ਸੀਗਾ ਛੇ ਸੌ ਪੰਜ ਰੁਪਈਏ, ਛੇ ਸੌ ਪੰਜ ਰੁਪਈਏ ਕੱਲ੍ਹ ਦਾ ਸਿਰਾ ਸੀਗਾ। ਤੇ ਅੱਜ ਦਾ ਤੁਹਾਨੂੰ ਸਿਰਾ ਚੈੱਕ ਕਰਾਉਣੇ ਆ। ਆ ਜਾਓ, ਬੋਲੀ ਲੱਗਣ 'ਚ ਸਿਰਫ ਇੱਕ ਮਿੰਟ ਰਹਿ ਚੁੱਕਿਆ ਤੇ ਇੱਕ ਮਿੰਟ ਬਾਅਦ ਤੁਹਾਨੂੰ ਅੱਜ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਬਾਕੀ ਤੁਸੀਂ ਰੌਣਕ ਮੇਲਾ ਚੈੱਕ ਕਰ ਹੀ ਸਕਦੇ ਹੋ ਤੇ ਮੌਸਮ ਵੀ ਵੇਖ ਸਕਦੇ ਹੋ। ਲਓ ਬਈ, ਬੋਲੀ ਚਾਲੂ ਹੋਣ ਲੱਗੀ ਆ। ਆ ਜਾਓ, ਤੁਹਾਨੂੰ ਤੂੜੀ ਚੈੱਕ ਕਰਾਉਣੇ ਆ ਤੇ ਤੂੜੀ ਦਾ ਰੇਟ ਵੀ ਚੈੱਕ ਕਰਾਉਣੇ ਆ। ਲਓ ਬਈ, ਤੂੜੀ ਚੈੱਕ ਕਰ ਸਕਦੇ ਹੋ, ਅੰਦਰ ਦੀ ਤੂੜੀ ਆ, ਤੁਹਾਨੂੰ ਇਹਦਾ ਰੇਟ ਚੈੱਕ ਕਰਾਉਣੇ ਆ।
ਆਹ ਤੂੜੀ ਦੀ ਕਮਾਲ ਦੀ ਵਿਖਾਉਂਦਾ ਮੋਬਾਈਲ ਚ ਆਹ ਬਈ, ਵੇਖੋ ਮੜੀ ਜੀ ਕਿਉਂ ਦੀ ਉਹਦੇ ਤੇ ਇੱਕ ਵਜੇ।
ਬਈ ਅੰਦਰ ਦੀ ਬਾਹਰ ਦੀ
ਵੀਰੇ ਸਾਫ ਆ ਤੂੜੀ ਹੈ ਤਰਪਾਲ ਦੀ। ਤਰਪਾਲ ਦੀ ਹੈ ਬਾਈ।
ਐ ਨਿਕਲੂ ਸਾਰੀ ਹੈ। ਬੋਲੋ ਜੀ।
ਕੀ ਕਹਿਣਾ, ਕੋਈ ਮਾੜਾ ਮੋਟਾ ਕੋਈ ਡਲੀ ਆ ਫਿਰ ਦੱਸੀ ਜਾਂਦਾ ਬਾਹਰ ਦੀ ਮਾੜੀ ਜਿਹੀ। ਆਪਦੇ ਨੇ ਕੱਢੀ ਆ।
ਚਾਰ ਸੌ ਰੁਪਿਆ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਸਾਢੇ ਚਾਰ ਸੌ, ਸੱਠ, ਪੈਂਹਠ, ਸੱਤਰ, ਅੱਸੀ, ਪਚਾਸੀ, ਨੱਬੇ, ਪੰਜ ਸੌ, ਪੰਜ, ਦਸ, ਪੰਦਰਾਂ, ਵੀਹ, ਪੰਜ ਸੌ ਵੀਹ ਰੁਪਏ। ਬੋਲਾ ਬਈ ਕਿਨੇ? ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਪੰਜ ਸੌ, ਸਾਢੇ ਪੰਜ ਸੌ, ਪਚਵੰਜਾ, ਸੱਠ, ਪੰਜ ਸੌ ਸੱਠ ਬੋਲਾਂਗੇ ਨੇ। ਪੰਜ ਸੌ ਸੱਠ ਰੁਪਏ ਬਾਈ ਇੱਥੇ ਲੈਣੀ ਆ।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ ਪੰਜ ਸੌ ਸੱਠ ਰੁਪਈਏ, ਪੰਜ ਸੌ ਸੱਠ ਰੁਪਈਏ ਟਰਾਲੀ ਦਾ ਰੇਟ ਲੱਗਿਆ। ਤੇ ਆਪਾਂ ਚੱਲਦੇ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਲਓ ਬਈ, ਤੂੜੀ ਚੈੱਕ ਕਰ ਸਕਦੇ ਹੋ, ਅੰਦਰ ਦੀ ਤੂੜੀ ਆ ਤੇ ਤੁਹਾਨੂੰ ਇਹਦਾ ਵੀ ਰੇਟ ਚੈੱਕ ਕਰਾਉਣੇ ਆ। ਵੀਡੀਓ ਨਾਲ ਜੁੜੇ ਰਹੋ, ਵੀਡੀਓ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਹੋ।
ਕਿਹਦੀ ਆ ਬਾਈ? ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਬਾਈ। ਪੰਡਾ ਹੀ ਆ ਬਾਈ। ਚਾਰ ਸੌ, ਚਾਰ ਸੌ, ਚਾਰ ਸੌ, ਚਾਰ ਸੌ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਚਾਰ ਸੌ ਅੱਸੀ ਰੁਪਏ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ, ਪੰਜ ਸੌ ਬੋਲਾਂਗੇ ਨੇ। ਪੰਜ ਸੌ ਰੁਪਏ ਬਾਈ ਜੀ। ਆ ਜਾ ਬਾਈ।
ਲਓ ਬਈ, ਇਹ ਟਰਾਲੀ ਦਾ ਰੇਟ ਲੱਗਿਆ ਪੰਜ ਸੌ ਰੁਪਏ, ਪੰਜ ਸੌ ਰੁਪਏ ਟਰਾਲੀ ਦਾ ਰੇਟ ਲੱਗਿਆ। ਅੰਦਰ ਦੀ ਤੂੜੀ ਸੀਗੀ। ਤੇ ਆਪਾਂ ਚੱਲਦੇ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ 'ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆ ਜਾਓ।
ਅੰਦਰ ਦੀ ਹੈ ਬਈ ਸਾਰੀ।
ਇਹ ਜਾਊਗਾ ਬਾਈ ਕੁੱਟੋ
ਲਓ ਬਈ, ਚੈੱਕ ਕਰ ਸਕਦੇ ਹੋ, ਤੂੜੀ ਅੰਦਰ ਦੀ ਤੂੜੀ ਆ ਤੇ ਤੁਹਾਨੂੰ ਇਹਦਾ ਰੇਟ ਚੈੱਕ ਕਰਾਉਣੇ ਆ।
ਹੋਰ ਪੁੱਛ ਲੈਂਦੇ।
ਅੰਦਰ ਦੀ ਹੈ ਤੂੜੀ।
ਅੰਦਰ ਦੀ ਤੂੜੀ ਬੋਲੋ ਜੀ। ਸਾਢੇ ਚਾਰ ਸੌ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਚਾਰ ਸੌ ਅੱਸੀ ਰੁਪਏ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ ਪੰਜ, ਪੰਜ ਸੌ ਪੰਜ ਬੋਲਾ ਬਾਈ ਕਿਨੇ? ਪੰਜ ਸੌ ਪੰਜ ਰੁਪਏ।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ ਪੰਜ ਸੌ ਪੰਜ ਰੁਪਏ, ਪੰਜ ਸੌ ਪੰਜ ਰੁਪਏ ਟਰਾਲੀ ਦਾ ਰੇਟ ਲੱਗਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ 'ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ।
ਇਹ ਟਰਾਲੀ ਵੀਰੇ, ਟਰਾਲੀ ਵਾਲਾ ਕਿਹੜਾ ਬਾਈ? ਬਾਈ ਟਰਾਲੀ ਕਿਹਦੀ ਆ? ਆਹ ਲਾਇਆ ਬਾਈ ਤੂੜੀ ਆ। ਆ ਜਾ। ਪੰਡ ਚੋਂ ਕੱਢ ਕੇ ਖਾਲੀ ਘੱਲ ਦਿੰਨੇ ਇੱਥੋਂ ਆ ਕੇ ਜਾੜੂਗਾ। ਤੂੜੀ ਆਪਣੀ ਖਾਲੀ ਤੁਲੀ ਆ, ਖਾਲੀ ਤੂੜੀ ਸੌਖੀ ਰਹੂਗੀ ਬਾਈ ਜੀ। ਅੰਦਰ ਦੀ ਆ?
ਹਾਂ ਜੀ, ਅੰਦਰ।
ਅੰਦਰ ਦੀ ਤੂੜੀ ਬੋਲੋ ਜੀ। ਚਾਰ ਸੌ, ਚਾਰ ਸੌ, ਚਾਰ ਸੌ ਪੰਜ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਚਾਰ ਸੌ ਸੱਤਰ ਰੁਪਏ ਬੋਲਾਂ ਬਾਈ ਕਿਨੇ? ਚਾਰ ਸੌ ਸੱਤਰ ਰੁਪਏ ਬਾਈ ਜੀ।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ ਚਾਰ ਸੌ ਸੱਤਰ ਰੁਪਏ, ਚਾਰ ਸੌ ਸੱਤਰ ਰੁਪਏ ਟਰਾਲੀ ਦਾ ਰੇਟ ਲੱਗਿਆ। ਤੇ ਆਪਾਂ ਚੱਲਦੇ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ।
ਅੱਗੇ ਕੌਣ ਗਿਆ?
ਲਓ ਬਈ, ਤੂੜੀ ਚੈੱਕ ਕਰ ਸਕਦੇ ਹੋ, ਅੰਦਰ ਦੀ ਤੂੜੀ ਆ ਤੇ ਤੁਹਾਨੂੰ ਅੰਦਰਲੀ ਤੂੜੀ ਦਾ ਭਾਅ ਚੈੱਕ ਕਰਾਉਣੇ ਆ। ਨੰਬਰ ਇੱਕ ਕੁਆਲਿਟੀ ਆ ਤੇ ਆਪਾਂ ਚੱਲਦੇ ਆ, ਤੁਹਾਨੂੰ ਰੇਟ ਚੈੱਕ ਕਰਾਉਣੇ ਆ।
ਕਿਹਦੀ ਆ ਬਾਈ?
ਆਪਣੇ
ਖਾਲੀ ਤੁਲੀ ਆ ਬਾਈ?
ਖਾਲੀ ਤੂੜੀ ਸੀ ਕੱਲ ਵਾਲੀ ਯਾਰ, ਪਰਚੀ ਉਹਨਾਂ ਨੇ ਪਾੜ ਤੇ ਛੇਲਰ ਵਾਲਿਆਂ ਨੇ ਲਾਈ ਸੀ, ਉਹਨਾਂ ਟੀਆਰ ਵਾਲਿਆਂ ਨੇ, ਉਹਨਾਂ ਆਪਦਾ ਅੰਦਰ ਹਿਸਾਬ ਕਿਤਾਬ ਜਾ ਖਾਲੀ ਪਾੜ ਕੇ ਛੱਡਤੀ ਉਹਨੇ।
ਹਾਂ, ਤੋਤਾ ਰਾਮ ਕੇ। ਬੋਲੋ ਜੀ। ਚਾਰ ਸੌ, ਚਾਰ ਸੌ, ਚਾਰ ਸੌ, ਚਾਰ ਸੌ ਪੰਜ ਰੁਪਏ, ਦਸ, ਪੰਦਰਾਂ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਚਾਰ ਸੌ ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ, ਪੰਜ ਸੌ ਬੋਲਿਆ ਵੀ ਨਹੀਂ। ਪੰਜ ਸੌ ਰੁਪਏ ਬਾਈ ਜੀ। ਕਿਹਦੀ ਆ?
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ ਪੰਜ ਸੌ ਰੁਪਈਏ, ਪੰਜ ਸੌ ਰੁਪਈਏ ਟਰਾਲੀ ਦਾ ਰੇਟ ਲੱਗਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਲਓ ਬਈ, ਅੰਦਰ ਦੀ ਤੂੜੀ ਆ ਇਹ ਵੀ।
ਕਿਹਦੀ ਆ ਬਾਈ?
ਆਪਦੀ ਅੰਦਰ ਦੀ ਬਾਈ।
ਜਾਏਗਾ ਇੱਥੇ ਕਿੱਥੇ ਪੁੱਛਣਾ। ਖਾਲੀ ਤੁਲੀ ਹੈ, ਖਾਲੀ ਤੁਲੀ ਆ, ਇਹਦੀ ਵੀ ਨਹੀਂ।
ਸਲਾਮੀ ਲੈ ਸਲਾਮੀ।
ਬੋਲੋ ਬਈ।
ਲੱਖ ਚਾਰ ਸੌ।
ਚਾਰ ਸੌ। ਪੰਡਾ ਕੇ ਖੁੱਲੀ ਹੈ ਥੱਲੇ? ਥੱਲੇ ਖੁੱਲੀ ਤਾਂ ਨਹੀਂ? ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਸਾਢੇ ਚਾਰ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਚਾਰ ਸੌ ਨੱਬੇ, ਪਚਾਨਵੇਂ, ਪੰਜ ਸੌ ਪੰਜ, ਪੰਜ ਸੌ ਪੰਜ ਬੋਲਾਂ ਕਿ ਨਹੀਂ? ਪੰਜ ਸੌ ਪੰਜ ਰੁਪਏ ਬਾਈ ਜੀ।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ ਪੰਜ ਸੌ ਪੰਜ ਰੁਪਈਏ, ਪੰਜ ਸੌ ਪੰਜ ਰੁਪਈਏ ਟਰਾਲੀ ਦਾ ਰੇਟ ਲੱਗਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ।
ਤੇਰੀ ਤੁਲੀ ਖਾਲੀ।
ਅੰਦਰ ਦੀ ਤੂੜੀ ਬੋਲੋ ਬਾਈ। ਚਾਰ ਸੌ, ਚਾਰ ਸੌ ਪੰਜ, ਦਸ, ਵੀਹ, ਪੱਚੀ, ਤੀਹ, ਸਾਢੇ ਚਾਰ ਸੌ, ਚੁੰਜਾ, ਸੱਠ, ਪੈਂਹਠ, ਚਾਰ ਸੌ ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਚਾਰ ਸੌ ਪਚਾਸੀ ਬੋਲਾਂ ਕਿ ਨੇ?
ਪੰਜ, ਪੰਦਰਾਂ, ਪੱਚੀ, ਸਾਢੇ ਚਾਰ ਸੌ, ਸੱਠ, ਚੱਲ ਦੇ ਦੇ ਯਾਰ, ਦੇ ਦੇ। ਨੱਬੇ,
ਨੱਬੇ, ਪਚਾਨਵੇਂ,
ਪੰਜ ਸੌ,
ਪੰਜ ਸੌ ਪੰਜ,
ਪੰਜ ਸੌ ਦਸ।
ਦਸ, ਪੰਦਰਾਂ, ਵੀਹ, ਪੱਚੀ, ਪੰਜ ਸੌ ਪੱਚੀ ਬੋਲਾਂ ਕਿ ਨੇ? ਪੰਜ ਸੌ ਪੱਚੀ ਰੁਪਏ ਬਾਈ ਜੀ।
ਲਓ ਬਈ, ਪੰਜ ਸੌ ਪੱਚੀ ਰੁਪਈਏ ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ, ਪੰਜ ਸੌ ਪੱਚੀ ਰੁਪਈਏ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ।
ਲਓ ਬਈ, ਅੰਦਰ ਦੀ ਤੂੜੀ ਆ ਤੇ ਅੰਦਰ ਦੀ ਤੂੜੀ ਦਾ ਆਪਾਂ ਤੁਹਾਨੂੰ ਰੇਟ ਚੈੱਕ ਕਰਾਉਣੇ ਆ। ਲਓ ਬਈ, ਤੂੜੀ ਚੈੱਕ ਕਰ ਸਕਦੇ ਹੋ, ਅੰਦਰ ਦੀ ਤੂੜੀ ਆ ਤੇ ਤੁਹਾਨੂੰ ਇਹਦਾ ਰੇਟ ਚੈੱਕ ਕਰਾਉਣਾ ਆ।
ਆਓ ਜਾਊਗਾ। ਕਿਹਦੀ ਆ ਬਾਈ?
ਹਾਂਜੀ ਹਾਂਜੀ, ਆਪਣੀ ਆ।
ਜਾਊਗੀ?
ਅੰਦਰ ਦੀ, ਅੰਦਰ ਦੀ।
ਹੈ
ਜਾਣਾ ਸਰਾਮੀ ਇਹ ਸਰਾਮੀ ਲਾਏ ਉਹ ਕੋਟੇ ਵਾਨਾ ਜਾ
ਹੈਂ?
ਖਾਲੀ ਤੁਲੀ ਦੀ।
ਹਾਂ, ਕਿਰਾਇਆ ਦੇਣਗੇ
ਕਿਰਾਇਆ ਕਰੂਆ
ਤਿੰਨ ਸੌ।
ਤਿੰਨ ਸੌ ਰੁਪਏ।
ਸਰਾਮੀ ਆ ਫਿਰ ਪੰਜ ਸੌ।
ਉਹ ਕੋਠੇ ਵਾਨਾ ਹੀ ਜਾਣਾ, ਪੱਕਾ ਰਾਹ, ਨਹਿਰ ਦੇ ਨਾਲ ਚਲਾ ਜਾਏਗਾ,
ਆ ਢਲਮਾ ਤੱਕ ਦਾ ਕਿਰਾਇਆ ਹੈ ਨਹੀਂ ਗਾਹ ਹੈਗਾ।
ਹਾਂ,
ਪੱਕਾ ਰਾਹ, ਟਾਪੋ ਟਾਪ ਜਾਏਗਾ। ਚੱਲ ਬੋਲ ਯਾਰ, ਤੂੰ ਜਾਊਗਾ ਇਹ ਤਾਂ ਕਰਦਾ ਇੱਕ ਐਸਟੀਮੇਟ ਜਾਊਗਾ।
ਜਾਏਗਾ।
ਤੇ ਬੋਲੀ ਲਾ ਫਿਰ।
ਫੇਰ ਹੀ ਬੋਲੂ।
ਫਿਰ ਇਸੇ ਬੋਲੀ ਟੁੱਟ ਜੂਗੀ, ਕੀ ਪਤਾ।
ਯਾਰ, ਫੇਰ ਹੀ ਬੋਲੂਗਾ, ਨਹੀਂ ਤਾਂ ਨਹੀਂ ਬੋਲਦਾ ਅਗਲਾ।
ਐ ਨਹੀਂ ਪਤਾ ਹੁਣ ਯਾਰ, ਫੇਰ ਤਾਂ ਬੋਲੀ ਦਈਏ ਨਹੀਂ ਨਾ ਦਈਏ
ਹਾਂ,
ਹਾਂ ਹਾਂ,
ਯਾਰ।
ਇਹ ਸਾਢੇ ਚਾਰ ਸੌ ਯਾਰ, ਸਾਢੇ ਚਾਰ ਸੌ।
ਚੱਲ।
ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ।
ਅੱਠ ਸੱਤਰ ਅੱਸੀ ਪੰਜ ਸੌ
ਪੰਜ ਸੌ ਬੋਲਾਂਗੇ ਨੇ। ਪੰਜ ਸੌ ਰੁਪਏ ਲੱਗ ਬਾਈ।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ ਪੰਜ ਸੌ ਰੁਪਏ, ਪੰਜ ਸੌ ਰੁਪਏ ਟਰਾਲੀ ਦਾ ਰੇਟ ਲੱਗਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ।
ਟਰਾਲੀਆਂ ਲਗਭਗ
ਲਓ ਬਈ, ਟਰਾਲੀਆਂ ਖੜੀਆਂ ਨੇ ਹਲੇ ਲਗਭਗ ਸੱਤ ਕੁ ਟਰਾਲੀਆਂ ਪਈਆਂ ਤੇ ਤੁਹਾਨੂੰ ਰੇਟ ਚੈੱਕ ਕਰਾਉਣੇ ਆ। ਅੱਜ ਤੱਕ ਕਾਫੀ ਟਰਾਲੀਆਂ ਆਈਆਂ ਹੋਈਆਂ।
ਨਾ ਲੈਤਾ ਬਾਈ।
ਬਾਕੀ ਤੁਸੀਂ ਵਿਊ ਚੈੱਕ ਕਰ ਸਕਦੇ ਹੋ ਵੈਦਰ ਦਾ, ਬਹੁਤ ਸੋਹਣਾ ਵਿਊ ਆ।
ਤੇ ਪਹਿਲਾਂ ਕਹਿੰਦਾ ਨਹੀਂ ਜਾਣਾ, ਪਹਿਲਾਂ ਅਗਲੇ ਨੂੰ ਜਵਾਬ ਦੇ ਨਹੀਂ ਜਾਣਾ, ਉਹੀ ਬੋਲਿਆ। ਕਿਉਂ ਵੀ ਕਿਹਦੀ ਆ ਬਾਈ? ਕਿੱਥੇ ਹਰੀਨੋ ਵਾਲਾ ਬਾਈ?
ਹਾਂਜੀ ਹਾਂਜੀ।
ਆ ਜਾਊਗੀ ਹਰੀਨੋ, ਜਾਏਗਾ।
ਤੂੜੀ ਜ਼ਿਆਦਾ ਨਹੀਂ ਚਾਹੀਦੀ ਨਹੀਂ ਯਾਰ ਬਈ ਮੈਨੂੰ ਯਾਰ। ਨਹੀਂ, ਤੂੜੀ ਜ਼ਿਆਦਾ
ਚਾਰ ਸੌ।
ਹਰੀ ਨੂੰ ਜਾਣਾ, ਹਰੀ ਨੂੰ ਆਪਾਂ ਹੀ ਜਾਣਾ ਉੱਥੇ ਉਹ ਪੰਮੀ ਦੇ ਆ।
ਕਿਹੜੀ ਟਰਾਲੀ ਗਾਂ ਖੜੀ ਵੇਖ।
ਉਹ ਵੀ ਉਹ ਵੀ ਜ਼ਿਆਦਾ ਬਾਹਲੀ ਜ਼ਿਆਦਾ ਆ, ਮੈਂ ਥੋੜੀ ਇੰਨੀ ਕੀ ਚਾਹੀਦੀ ਸੀ ਯਾਰ, ਜ਼ਿਆਦਾ ਤੂੜੀ ਦਾ।
ਚਾਰ ਸੌ, ਚਾਰ ਸੌ ਪੰਜ, ਦਸ,
ਫਿਰ ਤੇਰੀ ਮਰਜ਼ੀ ਆ।
ਪੰਦਰਾਂ ਚਾਰ ਸੌ ਸੱਤਰ ਕਰਦੇ ਯਾਰ, ਅੱਸੀ ਨੱਬੇ ਪੰਜ ਸੌ
ਪੰਦਰਾਂ, ਵੀਹ, ਸੱਤਰ, ਪਝੱਤਰ, ਅੱਸੀ, ਨੱਬੇ, ਪੰਜ ਸੌ ਪੰਜ, ਪੰਜ ਸੌ ਪੰਜ, ਦਸ ਬੋਲਾ, ਪੰਦਰਾਂ, ਪੰਜ ਸੌ ਪੰਦਰਾਂ ਬੋਲਦਾ ਕੋਈ?
ਦੇ ਦੇ ਹੁਣ।
ਪੰਜ ਸੌ ਪੰਦਰਾਂ ਰੁਪਏ ਬਾਈ ਨਹੀਂ ਵੇਚਣੀ ਬਾਈ।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ ਪੰਜ ਸੌ ਪੰਦਰਾਂ ਰੁਪਏ, ਪੰਜ ਸੌ ਪੰਦਰਾਂ ਰੁਪਏ ਟਰਾਲੀ ਦਾ ਰੇਟ ਲੱਗਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ।
ਅੰਦਰ ਦੀ ਤੂੜੀ ਬੋਲੋ ਜੀ ਸਾਢੇ ਚਾਰ ਸੌ। ਪੰਡਾ ਹੀ ਆ ਬਾਈ।
ਹਾਂ ਹਾਂ।
ਸਾਢੇ ਚਾਰ ਸੌ। ਕਿੱਥੇ ਜਾਣੀ ਬਾਈ?
ਢੱਲ ਵੀ ਨਹੀਂ ਆਣੀ, ਤੈਨੂੰ ਪਤਾ ਹੀ ਹੈ।
ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ ਪੰਜ, ਦਸ, ਪੰਦਰਾਂ, ਪੰਜ ਸੌ ਪੰਦਰਾਂ ਬੋਲਾ ਬਾਈ ਕਿਨੇ? ਪੰਜ ਸੌ ਪੰਦਰਾਂ ਰੁਪਏ ਬਾਈ।
ਲਓ ਬਈ, ਪੰਜ ਸੌ ਪੰਦਰਾਂ ਰੁਪਏ ਇਹਦਾ ਰੇਟ ਲੱਗਿਆ, ਪੰਜ ਸੌ ਪੰਦਰਾਂ ਰੁਪਏ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ।
ਬਾਹਰ ਦੀ ਹੈ।
ਤੂੜੀ ਅੰਦਰ ਦੀ ਆ, ਮਾੜਾ ਮੋਟਾ ਰੰਗ ਆ ਸਕਦਾ ਬਾਈ।
ਹਾਂ, ਇਹੋ ਜਿਹਾ ਹੋਊਗਾ ਬਾਈ ਮਾੜਾ ਮੋਟਾ ਵਿੱਚ ਤਿੰਨ ਚਾਰ ਪੰਡਾ ਹੈਗਾ।
ਬਾਲੀਆਂ ਤੇ ਨਹੀਂ।
ਨਹੀਂ ਨਹੀਂ ਨਹੀਂ, ਮੈਂ ਹੀ ਭਰੀ ਆ।
ਬੋਲੋ ਜੀ।
ਕਈ ਵਾਰ ਕੰਨਾਂ ਕੰਨਾਂ ਪੈ ਜਾਂਦੀ।
ਚਾਰ ਸੌ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਹਾਂ ਵੀ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਸਾਢੇ ਚਾਰ ਸੌ ਬੋਲਾਂਗੇ ਨੇ। ਚੁੰਜਾ, ਸੱਠ, ਚਾਰ ਸੌ ਸੱਠ ਬੋਲਾਂਗੇ ਨੇ। ਚਾਰ ਸੌ ਸੱਠ ਰੁਪਏ ਬਾਈ ਜੀ।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ ਚਾਰ ਸੌ ਸੱਠ ਰੁਪਏ, ਚਾਰ ਸੌ ਸੱਠ ਰੁਪਏ। ਤੇ ਤੂੜੀ ਦੇ ਰੋਜ਼ਾਨਾ ਰੇਟ ਚੈੱਕ ਕਰਨ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਪਿੰਡਾਂ ਦੇ ਵਿੱਚ ਤੂੜੀ ਦਾ ਰੇਟ ਕੀ ਚੱਲਦਾ ਪਿਆ। ਤੇ ਆਪਾਂ ਮਿਲਦੇ ਹਾਂ ਕੱਲ ਤੂੜੀ ਦੀ ਬੋਲੀ ਤੇ।